5 ਪੰਜਾਬੀ ਵਾਪਸ ਪਰਤੇ ਨੇ, ਇੱਕ ਇਰਾਕ ਤੋਂ ਵਾਪਸ ਪਰਤੇ ਨੇ Harjinder Singh, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਰਜਿੰਦਰ ਜੀ, ਕਿਸ ਤਰ੍ਹਾਂ ਦੇ ਹਾਲਾਤ ਸੀ, ਕਿੰਨਾ ਮੁਸੀਬਤਾਂ ਚੋਂ ਲੰਘ ਕੇ ਤੁਸੀਂ ਆਪਣੇ ਦੇਸ਼ ਵਾਪਸ ਪਰਤੇ ਹੋ?
ਬਹੁਤ ਮਾੜੇ ਹਾਲਾਤ ਨੇ ਜੀ ਉੱਥੋਂ ਦੇ, ਤਾਂ ਦੇਖਿਆ ਨਹੀਂ ਜਾਂਦਾ। ਅਸੀਂ ਵੀ 20 ਦਿਨ ਉੱਥੇ ਭੁੱਖੇ ਭਾਣੇ ਰਹੇ ਹਾਂ। ਇੱਕ ਟਾਈਮ ਚੌਲ ਬਣਦੇ ਸਨ ਤਾਂ ਉਹੀ ਤਿੰਨ ਤਿੰਨ ਦਿਨ ਖਾਣੇ ਪੈਂਦੇ ਸਨ ਤੇ ਪਾਣੀ ਦੀ ਇੱਕ ਬੋਤਲ ਮਿਲਦੀ, ਉਹਦੇ ਨਾਲ ਚਾਹੇ ਕੋਈ ਸਾਰਾ ਦਿਨ ਕੱਢੇ, ਚਾਹੇ ਕੋਈ 5 ਮਿੰਟਾਂ 'ਚ ਪੀ ਲੇ। ਬਹੁਤ ਮਾੜੇ ਹਾਲਾਤ ਨੇ ਉੱਥੋਂ ਦੇ ਜੀ। ਉੱਥੇ ਦੇ ਹਾਲਾਤ ਦੇਖੇ ਨਹੀਂ ਜਾਂਦੇ ਜੀ। ਉੱਥੇ ਹੋਰ ਵੀ ਸਾਡੀ ਕੰਪਨੀ 'ਚ ਅਜੇ ਬੰਦੇ ਫਸੇ ਹੋਏ ਨੇ। 231 ਬੰਦੇ ਸਾਂ ਅਸੀਂ ਜੀ, ਜਿਨ੍ਹਾਂ 'ਚੋਂ 5 ਅਸੀਂ ਵਾਪਸ ਆਏ ਹਾਂ, ਬਾਕੀ ਅਜੇ ਉੱਥੇ ਹੀ ਨੇ। ਜਿਨ੍ਹਾਂ ਦੇ ਵੀਜ਼ੇ ਨਹੀਂ ਆਏ ਉਹ ਤਾਂ ਅਜੇ ਆ ਹੀ ਨਹੀਂ ਸਕਦੇ ਜਿੰਨਾ ਚਿਰ ਉਹਨਾਂ ਦੇ ਵੀਜ਼ੇ ਨਾ ਲੱਗਣਗੇ।
ਜੀ, ਤੇ
ਇਸ ਕਰਕੇ ਸਰਕਾਰ ਵੀ ਕੁਛ ਨਹੀਂ ਕਰ ਰਹੀ। ਜਦੋਂ ਕੋਈ ਫੋਨ ਕਰੀਦਾ, ਅੰਬੈਸੀ ਨੂੰ ਫੋਨ ਕਰੀਦਾ ਤਾਂ ਅੰਬੈਸੀ ਵਾਲੇ ਅੱਗੋਂ ਹੱਸ ਕੇ ਦਿਖਾ ਦਿੰਦੇ ਨੇ। ਸਰਕਾਰਾਂ ਆਪਣੇ ਮੇਲ ਜੋਲ ਕਰੀ ਜਾਂਦੀਆਂ ਨੇ, ਕੋਈ ਗੱਲਬਾਤ ਨਹੀਂ ਕਰ ਰਹੀਆਂ। ਇਹ ਤਾਂ ਸਾਨੂੰ ਭਗਵੰਤ ਮਾਨ ਨੇ ਔਰ ਯੂਕੇ ਕਲੱਬ ਵਾਲਿਆਂ ਨੇ ਕਢਵਾਇਆ, ਸਾਡੀਆਂ ਟਿਕਟਾਂ ਭੇਜੀਆਂ, ਸਾਨੂੰ ਵਾਪਸ ਮੰਗਵਾਇਆ।
ਯਾਨੀ ਕਿ ਭਾਰਤ ਸਰਕਾਰ ਦੇ ਨਾਲ ਨਾਰਾਜ਼ਗੀ ਰਹੇਗੀ ਤੁਹਾਡੀ?
ਜ਼ਰੂਰ ਜੀ, ਨਾਰਾਜ਼ਗੀ ਤਾਂ ਹਮੇਸ਼ਾ ਰਹੇਗੀ।
ਜੀ, ਹੋਰ ਕਿਸ ਤੁਹਾਡੇ ਪਰਿਵਾਰ, ਤੁਸੀਂ ਵਾਪਸ ਪਰਤੇ, ਪਰਿਵਾਰ ਵਾਲੇ ਵੀ ਬਹੁਤ ਜ਼ਿਆਦਾ ਖੁਸ਼ ਹੋਣਗੇ?
ਹਾਂਜੀ, ਬਹੁਤ ਜ਼ਿਆਦਾ ਖੁਸ਼ ਨੇ ਜੀ।
ਜੀ, ਧੰਨਵਾਦ ਹਰਜਿੰਦਰ ਜੀ ਗੱਲਬਾਤ ਕਰਨ ਦੇ ਲਈ। ਸੋ ਇਹਨਾਂ ਦਾ ਕਹਿਣਾ ਕਿ ਭਾਰਤੀ ਐਮਬੈਸੀ ਦੇ ਨਾਲ ਵੀ ਕਈ ਵਾਰ ਰਾਬਤਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਕਦੇ ਵੀ ਉਹਨਾਂ ਦੀ ਗੱਲ ਨੂੰ ਗੰਭੀਰਤਾ ਦੇ ਨਾਲ ਨਹੀਂ ਲਿਆ ਗਿਆ। ਇਹ ਆਪਣੇ ਵਤਨ ਵਾਪਸੀ ਦਾ ਸਿਹਰਾ ਬੰਨ੍ਹ ਰਹੇ ਨੇ ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਸਾਂਸਦ ਭਗਵੰਤ ਮਾਨ ਅਤੇ ਕੁਵੈਤ ਦੇ ਪੰਜਾਬ ਵੈਲਫੇਅਰ ਕਲੱਬ ਦੇ ਸਿਰ, ਕਿਉਂਕਿ ਉਹਨਾਂ ਦੀਆਂ ਹਿੰਮਤ ਸਦਕਾ, ਉਹਨਾਂ ਦੀਆਂ ਕੋਸ਼ਿਸ਼ਾਂ ਸਦਕਾ ਹੀ ਇਹ ਮੁੜ ਆਪਣੇ ਦੇਸ਼ ਵਾਪਸ ਪਰਤੇ ਨੇ, ਆਪਣੇ ਪਰਿਵਾਰਕ ਮੈਂਬਰਾਂ ਨੂੰ ਮਿਲੇ ਨੇ।